ਹਾਲਾਂਕਿ ਪੰਜਾਬ ਸਰਕਾਰ ਵੱਲੋਂ ਚਾਈਨਾ ਡੋਰ ਦੇ ਉੱਪਰ ਪਾਬੰਦੀ ਲਗਾਈ ਗਈ ਹੈ, ਲੇਕਿਨ ਫਿਰ ਵੀ ਬਹੁਤ ਸਾਰੇ ਲੋਕ ਚੋਰੀ ਛੁਪੇ ਇਸ ਡੋਰ ਨੂੰ ਵੇਚ ਵੀ ਰਹੇ ਨੇ ਤੇ ਲੋਕ ਵਰਤ ਵੀ ਰਹੇ ਨੇ। ਤੇ ਹੁਣ ਇੱਕ ਵਾਰ ਫਿਰ ਤੋਂ ਚਾਈਨਾ ਡੋਰ ਨੇ ਇੱਕ ਹੋਰ ਮਾਸੂਮ ਦੀ ਜਾਨ ਲੈ ਲਈ ਹੈ। ਮਾਮਲਾ ਅੰਮ੍ਰਿਤਸਰ ਦੇ ਬਟਾਲਾ ਰੋਡ ਮੈਟਰੋ ਬੱਸ ਦੇ ਪੁਲ ਦਾ ਹੈ, ਜਿੱਥੇ ਕਿ ਇੱਕ ਪਿਤਾ ਆਪਣੀ ਛੇ ਸਾਲਾ ਬੱਚੀ ਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਜਦੋਂ ਲਿਜਾ ਰਿਹਾ ਸੀ ਤਾਂ ਅਚਾਨਕ ਚਾਈਨਾ ਡੋਰ ਦੇ ਨਾਲ ਬੱਚੀ ਦਾ ਗਲਾ ਕੱਟਿਆ ਗਿਆ ਤੇ ਉਸ ਦੀ ਮੌਤ ਹੋ ਗਈ।
ਇਹ ਥੋੜ੍ਹੀ ਪਤਾ ਹੀ ਘਰੋਂ ਹੱਸਦੇ ਖੇਡਦੇ ਗਏ ਨੇ ਅਤੇ ਚੰਗੀ ਭਲੀ ਗਈ ਬੇਟੀ ਨੂੰ ਖੂਨੋ ਖੂਨ ਲੈ ਕੇ ਆਏ ਜੇ ਹੱਥਾਂ ਦੇ ਵਿੱਚ। ਅਤੇ ਚਾਈਨਾ ਡੋਰ ਸਾਡੀ ਤਾਂ ਇਹੋ ਹੀ ਹੁਆ ਹੁੰਗਾਰ ਹੈ ਕਿ ਇਹ ਜਿਹੜੀ ਚਾਈਨਾ ਡੋਰ ਹੈ ਨਾ, ਪਲੀਜ਼ ਅਸੀਂ ਹੱਥ ਜੋੜ ਕੇ ਸਾਰਿਆਂ ਅੱਗੇ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਜੋ ਵੀ ਪ੍ਰਸ਼ਾਸਨ ਹੈ ਨਾ, ਸਾਰੇ ਭਗਵੰਤ ਮਾਨ ਅੱਗੇ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਜਿਹੜੀ ਡੋਰ ਹੈ ਨਾ, ਇਹ ਬੰਦ ਹੋਣੀ ਚਾਹੀਦੀ ਹੈ। ਅੱਜ ਇਸ ਬੱਚੀ ਨਾਲ ਇਹ ਹੋਇਆ ਹੈ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ, ਅੱਗੇ ਵੀ ਕਈਆਂ ਦੇ ਫਾਦਰ ਚਲ ਗਏ ਨੇ, ਕਈਆਂ ਦੇ ਬ੍ਰਦਰ ਚਲ ਗਏ ਨੇ, ਪਰ ਉਹ ਵਾਪਸ ਨਹੀਂ ਨਾ ਆਉਂਦੇ ਹੈਗੇ ਜਿਹੜੇ ਚਲ ਜਾਂਦੇ ਨੇ। ਪਰ ਇਹ ਜਿਹੜੇ ਜਿਹਨੂੰ ਦੁੱਖ ਲੱਗਾ ਏ ਉਸ ਪਰਿਵਾਰ ਨੂੰ ਪਤਾ, ਬਾਕੀ ਨਾ ਤੁਸੀਂ ਜਾਣ ਸਕਦੇ ਹੋ ਨਾ ਮੈਂ ਜਾਣ ਸਕਦੀ ਹਾਂ। ਅਤੇ ਸਾਡੀ ਇਹੋ ਹੀ ਹੈਗੀ ਹੈ ਵੀ ਬੇਨਤੀ ਵੀ ਪਲੀਜ਼ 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 ਇਹ ਡੋਰ ਬੰਦ ਕੀਤੀ ਜਾਵੇ।
ਮੇਰੇ ਅੱਗੇ ਬੈਠੀ ਸੀ, ਫਲਾਈਓਵਰ ਹਾਲੇ ਚੜ੍ਹੇ ਹੀ ਉੱਪਰ, ਇੱਕਦਮ ਡੋਰ ਆਈ।
ਕਿਹੜੀ ਜਗ੍ਹਾ ਦਾ ਸੀ ਵਾਕਿਆ ਭਾਜੀ?
ਇਹ ਜੀ ਸੈਲੀਬ੍ਰੇਸ਼ਨ ਮੋਲ ਦੇ ਲਾਗੇ ਜੀ।
ਅੱਛਾ ਜੀ।
ਉੱਥੋਂ ਮੈਂ ਚੜ੍ਹ ਰਿਹਾ ਸੀ ਅਤੇ ਬਿਲਕੁਲ ਹੌਲੀ ਸਲੋਅ ਸੀ, ਉੱਥੇ ਡੋਰ ਫਿਰੀ ਅਤੇ ਉਸੇ ਵੇਲੇ ਮੌਕੇ 'ਤੇ ਮੌਤ ਹੋ ਗਈ।
ਤੁਸੀਂ ਹਸਪੀਟਲ ਲੈ ਗਏ ਸੀ?
ਹਾਂਜੀ, ਹੋ ਗਏ। ਵਿਜੇ ਨਗਰ ਹੋਸਪਿਟਲ ਹੈ ਪਲਸ, ਉਹਦੇ 'ਚ ਗਏ।
ਡਾਕਟਰਾਂ ਨੇ ਕੀ ਕਿਹਾ ਮੌਕੇ 'ਤੇ?
ਡਾਕਟਰਾਂ ਨੇ ਉਸ ਵੇਲੇ ਕਹਿੰਦੇ ਖਤਮ ਹੋ ਗਈ ਹੈ ਜੀ। ਮੈਂ ਲੇਬਰ ਦਾ ਹੀ ਕੰਮ ਕਰਦਾ ਜੀ।
ਸਭ ਤੋਂ ਛੋਟੀ ਬੱਚੀ ਸੀ ਤੁਹਾਡੀ ਇਹ?
ਹਾਂਜੀ, ਸਭ ਤੋਂ ਮੇਰੇ ਚਾਰ ਬੇਟੀਆਂ, ਇਹ ਸਭ ਤੋਂ ਛੋਟੀ।
ਕੀ ਪ੍ਰਸ਼ਾਸਨ ਤੋਂ ਹੁਣ ਮੰਗ ਕਰਦੇ ਜੀ ਤੁਸੀਂ?
ਮੰਗ ਇਹੀ ਹੈ ਜੀ, ਕਹਿ ਰਹੇ ਆ ਵੀ ਅੱਗੇ ਨਾ ਕਿਸੇ ਦਾ ਹੋਏ, ਸਾਡਾ ਤਾਂ ਚਲੋ ਚਲੇ ਗਿਆ, ਪਰ ਕਰਦੇ ਨਹੀਂ ਹੈ ਇਹ। ਇੱਥੇ ਪੁਲ ਦੇ ਉੱਪਰ ਹੀ ਬਹੁਤ ਚਾਂਸ ਹੋਇਆ, ਇੱਥੇ ਵੱਲੇ ਹੋਇਆ ਕੱਲ੍ਹ, ਉੱਥੇ ਪੁਲਿਸ ਵੀ ਲਾਗੇ ਖੜ੍ਹੀ ਹੈ, ਥਾਣਾ ਵੀ ਲਾਗੇ ਹੈ ਜੀ, ਪਰ ਉੱਥੇ ਕੋਈ ਡੱਕਦਾ ਹੀ ਨਹੀਂ। ਵੱਲੇ ਵੀ ਰੋਡ ਦੇ ਉੱਤੇ ਡੋਰਾ ਹੀ ਫਿਰੀ, ਉਹ ਮੁੰਡਾ ਮਰ ਗਿਆ।
ਸਰਕਾਰ ਕਹਿੰਦੀ ਡੋਰ ਤੇ ਬੰਦ ਕਰਤੀ ਪੂਰੀ ਤੌਰ ਤੇ।
ਨਹੀਂ ਸਰ ਹੋਈ।
ਨਹੀਂ ਹੋਈ, ਜੇ ਬੰਦ ਹੋਈ ਹੁੰਦੀ ਤਾਂ ਇੱਕ ਹੁੰਦਾ ਜੀ, ਅਸੀਂ ਡੋਰਾ ਵਿਖਾ ਸਕਦੇ ਹਾਂ।
Bureau report, Jagbani T V.